ਹੋ ਬੁੱਢਿਆਂ ਨੂੰ ਆਸ਼ਕੀ ਠਰਕ ਮਾਰ ਜੇ, ਸਾਧੂਆਂ ਨੂੰ ਕੋਝੀ ਜੀ ਤਰਕ ਮਾਰ ਜੇ, ਸਾਧੂਆਂ ਨੂੰ ਕੋਝੀ ਜੀ ਤਰਕ ਮਾਰ ਜੇ। ਡਿੱਗ ਪੈਂਦੇ ਕੂੜ ਵਾਲੀ ਖਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ। ਪੁੱਤ ਜੋ ਕਮਾਊ ਮਾਪੇ ਡੱਕ ਦੇਣ ਤਾਂ, ਕੁਰਾਹੇ ਜਾਂਦੇ ਬੱਚੇ ਤਾਈਂ ਢੱਕ ਦੇਣ ਤਾਂ, ਕੁਰਾਹੇ ਜਾਂਦੇ ਬੱਚੇ ਤਾਈਂ ਢੱਕ ਦੇਣ ਤਾਂ, ਸੰਭਵ ਹੈ ਵਧੂਗੀ ਖਪਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ। ਹੋਏ ਆਪਣੇ ਜ਼ਮਾਨੇ ਵਿੱਚ ਟਿੱਬੇ ਢਾਲ ਤੇ, ਜਿਨ੍ਹਾਂ ਨੇ ਜ਼ਮੀਨਾਂ ਵਿੱਚ ਹੱਡ ਗਾਲ ਤੇ, ਜਿਨ੍ਹਾਂ ਨੇ ਜ਼ਮੀਨਾਂ ਵਿੱਚ ਹੱਡ ਗਾਲ ਤੇ, ਪੁੱਤ ਆਖ ਦੇਣ ਜੇ ਸ਼ੁਦਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ। ਸਾਂਝੇ ਘਰੋਂ ਸਾਂਝੇ ਚੁੱਲ੍ਹੋਂ ਸਾਂਝੀ ਖਾਣਗੇ, ਵੰਡ ਵੇਲੇ ਸਭ ਰੇੜ ਕੇ ਹੀ ਪਾਣਗੇ, ਵੰਡ ਵੇਲੇ ਸਭ ਰੇੜ ਕੇ ਹੀ ਪਾਣਗੇ। ਭੋਲਿਆਂ ਤੋਂ ਖੋਹਣ ਪਾਈ ਪਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ। ਇੱਕ ਦੁੱਖ ਇੱਕ ਦੁਖੀ ਬੰਦਾ ਜੋ ਜ਼ਬਾਨੋਂ ਮਰ ਜੇ, ਇੱਕ ਜੋ ਜਨਾਨੀ ਗੈਰਾਂ ਹੱਥ ਚੜ੍ਹ ਜੇ, ਇੱਕ ਜੋ ਜਨਾਨੀ ਗੈਰਾਂ ਹੱਥ ਚੜ੍ਹ ਜੇ, ਝੂਠੀ ਮੂਠੀ ਪਾਉਂਦੇ ਨੇ ਦੁਹਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ। ਇੱਕ ਜਿਹੜਾ ਰੱਬ ਵਾਲੇ ਦਾਅਵੇ ਕਰਦਾ, ਇੱਕ ਜਿਹੜਾ ਜੋਰੂ ਦਾ ਚਰਾਇਆ ਚਰਦਾ, ਇੱਕ ਜਿਹੜਾ ਜੋਰੂ ਦਾ ਚਰਾਇਆ ਚਰਦਾ, ਉਹ ਨਾ ਰੱਖੇ ਫੇਰ ਨਰਮਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ। ਕੀਹਦੇ ਲਈ ਭਰਦਾ ਫਿਰੇਂ ਤਜੋਰੀਆਂ, ਹਵਾ ਨੇ ਹੀ ਦੇਣੀਆਂ ਸਵਾਹ ਨੂੰ ਲੋਰੀਆਂ, ਹਵਾ ਨੇ ਹੀ ਦੇਣੀਆਂ ਸਵਾਹ ਨੂੰ ਲੋਰੀਆਂ। ਪ੍ਰੀਤ ਰਹਿਣਾ ਹੁਕਮ ਰਜਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ, ਮਿੱਟੀ ਰੁਲ਼ ਜਾਂਦੀ ਏ ਕਮਾਈ ਦੋਸਤੋ।